ਸਾਰਿਆਂ ਨੂੰ ਆਦੇਸ਼ ਜੀ। ਮੈਂ ਆਪ ਜੀ ਦਾ ਦਾਸ ਸੰਜੀਵ ਸ਼ਰਮਾ। ਅੱਜ ਗੱਲ ਕਰੀਏ ਆਪਾਂ ਮਹਾਦੇਵ ਦੇ ਭਗਤ ਰਾਵਣ ਦੀ। ਜਿਹੜੇ ਰਾਵਣ ਸੀ ਨਾ, ਬਹੁਤ ਵਿਦਵਾਨ ਸੀ, ਬਹੁਤ ਜ਼ਿਆਦਾ ਵਿਦਵਾਨ ਸੀ, ਬੜੀ ਮਹਿਮਾ ਸੀ। ਦਰਅਸਲ ਜਿਹੜੇ ਰਾਵਣ ਹੋਏ ਹੈ, ਰਾਵਣ ਜੀ ਦਾ ਨਾਮ ਰਾਵਣ ਮਹਾਦੇਵ ਨੇ ਰੱਖਿਆ ਸੀ। ਜਿਹੜਾ ਉਹਨਾਂ ਦਾ ਅਸਲ ਨਾਮ ਸੀ, ਉਹ ਦਸਗਰੀਵ ਸੀ। ਉਹਨਾਂ ਦਾ ਅਸਲ ਨਾਮ ਜਿਹੜਾ ਸੀ, ਦਸਗਰੀਵ ਸੀ। ਜਦੋਂ ਉਹਨਾਂ ਨੇ ਬ੍ਰਹਮਾ ਜੀ ਤੋਂ ਸ਼ਕਤੀਆਂ ਪ੍ਰਾਪਤ ਕੀਤੀਆਂ, ਅਮਰ ਦਾ ਵਰਦਾਨ ਪ੍ਰਾਪਤ ਕੀਤਾ, ਤੇ ਉਹ ਆਪਣੀ ਸ਼ਕਤੀਆਂ ਦਾ ਪ੍ਰਦਰਸ਼ਨ ਕਰਦੇ ਕਰਦੇ ਨਾ, ਉਹਨਾਂ ਦਾ ਇੱਕ ਭਰਾ ਸੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਧਰਮ ਦਾ ਭਰਾ, ਸੌਤੇਲਾ ਭਰਾ। ਉਹ ਭਰਾ ਕੁਬੇਰ ਸੀ। ਕੁਬੇਰ ਬਾਰੇ ਆਪ ਜੀ ਨੇ ਸੁਣਿਆ ਹੋਣਾ, ਜਿਹਦੇ ਕੋਲ ਸਾਰੀ ਮਾਇਆ, ਗਹਿਣਾ ਔਰ ਜਿੰਨੀ ਵੀ ਸ੍ਰਿਸ਼ਟੀ ਦਾ ਮਾਇਆ ਦਾ, ਉਹਨੂੰ ਰਚੈਤਾ ਕਿਹਾ ਗਿਆ। ਤੇ ਉਹ ਕੁਬੇਰ ਜੀ ਸੀ। ਉਹਨਾਂ ਨੇ ਕੁਬੇਰ ਜੀ ਨੂੰ ਹਰਾ ਕੇ ਨਾ, ਉਹਨਾਂ ਦਾ ਇੱਕ ਫੁੱਲ ਸੀ ਜਿਹਦੇ ਉੱਤੇ ਉਹ ਆਪਣਾ ਆਸਣ ਰੱਖਦੇ ਸੀ, ਉਹਦੇ ਉੱਤੇ ਆਪਣੀ ਯਾਤਰਾ ਕਰਦੇ ਸੀ। ਤੇ ਉਹ ਕੁਬੇਰ ਜੀ ਦਾ ਲਿੱਤਾ ਹੋਇਆ ਪੁਸ਼ਪ, ਜਿਹਨੂੰ ਕਹਿ ਦਿੰਦੇ ਆ, ਫੁੱਲ ਸੀ, ਉਹ ਲੈ ਕੇ ਨਾ ਕੈਲਾਸ਼ ਪਰਬਤ ਜਾ ਰਹੇ ਸੀ। ਜਦੋਂ ਕੈਲਾਸ਼ ਪਰਬਤ ਲੈ ਕੇ ਘੁੰਮ ਰਹੇ ਸੀ ਤੇ ਉੱਥੇ ਨੰਦੀ ਮਿਲੇ ਉਹਨਾਂ ਨੂੰ। ਉਹ ਨੰਦੀ ਨੇ ਕਿਹਾ ਕਿ ਤੁਸੀਂ ਇੱਥੇ ਇੱਦਾਂ ਨਹੀਂ ਘੁੰਮ ਸਕਦੇ, ਇਹ ਮਹਾਦੇਵ ਜੀ ਦਾ ਪਰਬਤ ਹੈ। ਤੇ ਮਹਾਦੇਵ ਜੀ ਦਾ ਨਾਮ ਸੁਣ ਕੇ ਰਾਵਣ ਬੋਲੇ ਕਿ ਮਹਾਦੇਵ ਕੌਣ ਹੈ, ਮੈਂ ਵੀ ਦੇਖਾਂ। ਉਹਨਾਂ ਨੇ ਸਾਰਾ ਹੀ ਪਰਬਤ ਆਪਣੇ ਦੋਨਾਂ ਹੱਥਾਂ ਨਾਲ ਚੱਕ ਲਿਆ ਸੀ। ਇਹ ਚੀਜ਼ ਮਹਾਦੇਵ ਦੇਖ ਰਹੇ ਸੀ, ਮਾਤਾ ਪਾਰਵਤੀ ਦੇਖ ਰਹੇ ਸੀ। ਤੇ ਮਹਾਦੇਵ ਨੇ ਆਪਣਾ ਇੱਕ ਅੰਗੂਠਾ ਜਦੋਂ ਪਰਬਤ ਨੂੰ ਦਬਾਇਆ, ਇੱਕ ਅੰਗੂਠੇ ਨਾਲ ਪਰਬਤ ਨੂੰ ਦਬਾਇਆ, ਤੇ ਉਹ ਜਿੰਨਾ ਵੀ ਬਲ ਸੀ ਰਾਵਣ ਦਾ, ਔਰ ਦੋਨੇ ਹੱਥ ਉਹਨਾਂ ਦੇ ਪਰਬਤ ਦੇ ਥੱਲੇ ਆ ਗਏ। ਔਰ ਇੰਨੀ ਜ਼ਿਆਦਾ ਤਕਲੀਫ ਹੋਈ, ਜਿਹਦੇ ਕਰਕੇ ਇੰਨੀ ਜ਼ਿਆਦਾ ਚੀਖ ਔਰ ਜ਼ਿਆਦਾ ਤੇ ਜ਼ਿਆਦਾ ਆਪਣਾ ਜਿੰਨਾ ਵੀ ਸੰਘ ਸੀ ਉਹਨਾਂ ਦਾ, ਉਨੀ ਆਵਾਜ਼ 'ਚ ਉਹ ਚਿੱਲਾਏ, ਜਿਹਦੇ ਨਾਲ ਸਾਰੀ ਸ੍ਰਿਸ਼ਟੀ ਹਿੱਲ ਗਈ ਸੀ। ਸਾਰੇ ਲੋਕ, ਪੰਛੀ ਸਭ ਡਰ ਗਏ ਸੀ। ਤੇ ਫਿਰ ਇਸ ਚੀਜ਼ ਨੂੰ ਦੇਖ ਕੇ ਰਾਵਣ ਨੇ ਕਿਹਾ, ਨਹੀਂ। ਉਹਨਾਂ ਨੇ ਫਿਰ ਉਹਨਾਂ ਦੀ ਆਰਾਧਨਾ ਕੀਤੀ। ਆਰਾਧਨਾ ਕਰਦੇ ਕਰਦੇ ਇੱਕ ਦਿਨ ਮਹਾਦੇਵ ਪ੍ਰਗਟ ਹੋਏ ਤੇ ਮਹਾਦੇਵ ਨੇ ਜਦੋਂ ਉਹਦੀ ਬੰਦਗੀ, ਉਹਦੀ ਸ਼ਰਧਾ ਦੇਖੀ ਤੇ ਉਹਨੂੰ ਮੁਕਤ ਕੀਤਾ ਤੇ ਰਾਵਣ ਨੂੰ ਫਿਰ ਉਹਨਾਂ ਨੇ ਰਾਵਣ ਦਾ ਨਾਮ ਦਿੱਤਾ। ਤੇ ਉਹਨਾਂ ਰਾਵਣ ਦਾ ਮਤਲਬ ਹੁੰਦਾ ਏ ਜਿਹੜਾ ਆਪਣੀ ਆਵਾਜ਼ ਤੋਂ, ਰੋਮ ਤੋਂ ਸਭ ਤੇ ਜ਼ਿਆਦਾ ਉੱਚੀ ਬੋਲੇ, ਉਹਨੂੰ ਰਾਵਣ ਕਿਹਾ ਜਾਂਦਾ ਹੈ। ਇਹ ਰਾਵਣ, ਮਹਾਦੇਵ ਨੇ ਰਾਵਣ ਨੂੰ ਆਪਣੇ ਅੰਦਰ ਦੇ ਹਿਰਦੇ ਤੋਂ ਨਾਮ ਦਿੱਤਾ ਸੀ। ਆਦੇਸ਼ ਜੀ, ਹਰ ਹਰ ਮਹਾਦੇਵ।